Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਥਾਣਾ ਬਾਵਲ ਦੇ ਵਿੱਚ। ਤੁਹਾਨੂੰ ਦੱਸ ਦਈਏ, ਦਿਨੋ ਦਿਨ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਵੱਧ ਰਹੀਆਂ ਨੇ, ਪਰ ਲੇਕਿਨ ਪੁਲਿਸ ਵੀ ਜਿਹੜਾ ਹੈਗਾ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਚੋਰਾਂ ਦੇ ਨੱਥ ਪਾਉਣ ਵਾਸਤੇ ਜਿਹੜੀ ਹੈ ਸਖਤ ਕਾਨੂੰਨੀ ਕਾਰਵਾਈ ਕਰ ਰਹੀ ਹੈ। ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਖਾਟਵਾ ਪਿੰਡ ਦੇ ਵਿੱਚ ਜਿਹੜੀ ਹੈ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਜਿਹੜੀ ਚੋਰੀ ਹੋਈ ਸੀ, ਉਸ ਮਾਮਲੇ ਦੇ ਵਿੱਚ ਥਾਣਾ ਬਾਵਲ ਦੇ ਇੰਚਾਰਜ ਦਵਿੰਦਰ ਸਿੰਘ ਦੇ ਟੀਮ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉੱਥੇ ਹੀ ਰਿਮਾਂਡ ਲਿੱਤਾ ਗਿਆ ਤੇ ਉਹਨਾਂ ਕੋਲੋਂ ਜਿਹੜੀ ਹੈ ਸੋਨਾ ਚਾਂਦੀ ਜਿਹੜੀ ਹੈ ਬਰਾਮਦਗੀ ਜਿਹੜੀ ਹੈ ਹੋਈ ਹੈ। ਆਪਾਂ ਸਾਰੀ ਜਾਣਕਾਰੀ ਥਾਣਾ ਪ੍ਰਭਾਰੀ ਨੇ ਦਵਿੰਦਰ ਜੀ, ਉਹਨਾਂ ਕੋਲੋਂ ਲਵਾਂਗੇ ਵੀ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜੀ ਹੈ ਕਿਹੜੀ ਕਿਹੜੀ ਧਾਰਾ ਦੇ ਵਿੱਚ ਇਹਨਾਂ ਦੇ ਨੌਜਵਾਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਜਿਹੜਾ ਕਿ ਮਾਮਲੇ ਦਰਜ ਹੈ ਕਿ ਨਹੀਂ ਹੈ। Dainik Savera ਟੀਵੀ ਲਈ ਬੁਲਾਉਣਾ ਕਰ ਤੋਂ ਸੋਨੂ ਸ਼ਾਹਿਦ ਦੀ ਰਿਪੋਰਟ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ ਤੁਹਾਡੀ ਹੁਣ ਜਿਹੜੀ ਕਿ ਇੱਕ ਖਾਟਵਾਂ ਵਾਲੇ ਮਾਮਲੇ 'ਚ?
ਪੰਜਾਬ ਸਰਕਾਰ ਵੱਲੋਂ ਜਿਹੜੀ ਗਸ਼ਤਾਂ, ਚੈਕਿੰਗ ਤੇ ਮਾਨਯੋਗ ਅਫਸਰਾਂ ਵੱਲੋਂ ਜੋ ਨਾਕੇਬੰਦੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਤਹਿਤ ਮਾੜੇ ਬੰਦਿਆਂ 'ਤੇ ਨਿਗਰਾਨੀ ਕੀਤੀ ਜਾਂਦੀ ਹੈ। ਮਿਤੀ ਚੌਦਾਂ ਸੱਤ ਤੇਈ ਨੂੰ ਸਾਨੂੰ ਇਨਫੋਰਮੇਸ਼ਨ ਆਪਣੀ ਮਿਲੀ ਸੀ ਕਿ ਮੀਰਾ ਬਾਈ ਹੈ ਖਾਟਵਾਂ ਦੀ, ਉਹਦੇ ਕੋਲ ਸੱਤ ਤੋਲੇ ਸੋਨਾ ਅਤੇ ਕਰੀਬ ਤਿੰਨ ਕਿੱਲੇ ਚਾ ਤਿੰਨ ਕਿਲੋ ਚਾਂਦੀ ਜਿਹੜੀ ਉਹਦੀ ਚੋਰੀ ਹੋ ਗਈ ਘਰ ਤੋਂ। ਅਤੇ ਉਹਦੇ ਸੰਬੰਧੀ ਅਸੀਂ ਜਦੋਂ ਜਾ ਕੇ ਵੈਰੀਫਾਈ ਕੀਤਾ ਮੌਕੇ 'ਤੇ, ਅਤੇ ਵੈਰੀਫਾਈ ਕਰਨ ਦੇ ਦੌਰਾਨ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਦੋਸ਼ੀ ਨੇ, ਇਹ ਇਸੇ ਪਿੰਡ ਦੇ ਰਹਿਣ ਵਾਲੇ ਨੇ। ਅਤੇ ਅਸੀਂ ਉਹ ਉਹਨਾਂ ਦੇ ਬਿਆਨ 'ਤੇ ਪਹਿਲਾਂ ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਉਸ ਤੋਂ ਬਾਅਦ ਅਸੀਂ ਜਿਹੜੇ ਬੰਦੇ ਜਿਹੜੇ ਨੇ ਵੈਰੀਫਾਈ ਕਰਕੇ ਨੋਮੀਨੇਟ ਕੀਤੇ। ਇਹ ਉਸੇ ਪਿੰਡ ਦੇ, ਇਹਦਾ ਖਾਟਵਾਂ ਦਾ ਹੀ ਹੈ, ਸੰਦੀਪ ਕੁਮਾਰ ਉਰਫ ਗੱਟੂ ਆ, ਦੂਜਾ ਹੈਗਾ ਦੀਪਕ ਉਰਫ ਦੀਪੂ। ਇਹ ਦੋਵੇਂ ਖਾਟਵਾਂ ਦੇ ਰਹਿਣ ਵਾਲੇ, ਜਿਨ੍ਹਾਂ ਨੇ ਉਹ ਮੀਰਾ ਬਾਈ ਦੇ ਘਰੋਂ ਦਰਮਿਆਨੀ ਰਾਤ ਨੂੰ ਅ, ਕਰੀਬ ਸੱਤ ਤੋਲੇ ਸੋਨਾ ਦੇ ਤਿੰਨ ਕਿਲੋ ਚਾਂਦੀ ਜਿਹੜੀ ਹੈ ਮਤਲਬ ਚੋਰੀ ਕੀਤੀ ਸੀ, ਜਿਹੜੀ ਅਸੀਂ ਉਹ ਰਿਕਵਰ ਕਰਾ ਲਈ ਹੈ। ਰਿਕਵਰ ਕਰਾ ਕੇ ਦੋਸ਼ੀਆਂ ਨੂੰ ਬੰਦ ਕੀਤਾ ਵਾ ਲਿਆ ਕੀਤਾ ਸੀ ਤੇ ਹੁਣ ਅਸੀਂ ਇਹਨਾਂ ਦੇ ਰਿਮਾਂਡ 'ਤੇ ਨੇ। ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਵੀ ਇਹਨਾਂ ਨੇ ਕੋਈ ਹੋਰ ਵੀ ਚੋਰੀਆਂ ਇਸੇ ਤਰ੍ਹਾਂ ਕੀਤੀਆਂ।
ਸਰ, ਅਹ, ਮੌਕੇ 'ਤੇ ਕਿੰਨੀ ਰਿਕਵਰੀ ਹੋ ਚੁੱਕੀ ਹੈ ਤੁਹਾਨੂੰ ਸਰ?
ਮੌਕੇ 'ਤੇ ਮਤਲਬ ਪੂਰੀ ਜਿੰਨੀ ਚੋਰੀ ਹੋਈ ਸੀ ਸਾਰੀ, ਸੱਤ ਸੱਤ ਤੋਲੇ ਸੋਨਾ ਤੇ ਪੌਣੇ ਤਿੰਨ ਕਿਲੋ ਚਾਂਦੀ ਰਿਕਵਰ ਹੋ ਗਈ ਹੈ।
ਪਹਿਲਾਂ ਵੀ ਕੋਈ
ਸਰ, ਇਹ ਕੰਮ ਕੰਮ ਕਰ ਕਰ ਕੀ ਕਰਦੇ ਸੀਗੇ?
ਇਹ ਕੰਮ ਮਿਹਨਤ ਮਜ਼ਦੂਰੀ ਕਰਦੇ ਆ, ਵੈਸੇ ਦਿਹਾੜੀ ਦੱਪੇ ਵਾਲੇ ਆ ਸਾਰੇ।
ਸਰ, ਕਿਹੜੀ ਤਰ੍ਹਾਂ ਦੇ ਪਰਚਾ ਦਰਜ ਕੀਤਾ ਇਹਨਾਂ ਦੇ ਖਿਲਾਫ?
ਇਹ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਚਾਰ ਸੌ ਗਿਆਰਾਂ।
ਪਹਿਲਾਂ ਕੋਈ ਮੁਕੱਦਮਾ ਜੀ ਇਹਨਾਂ ਤੇ?
ਹਾਂਜੀ,
ਪਹਿਲਾਂ ਕੋਈ ਮੁਕੱਦਮਾ ਹੈ ਇਹਨਾਂ ਤੇ?
ਪਹਿਲਾਂ ਇੱਕ ਬੰਦੇ ਦੇ ਖਿਲਾਫ ਹੈਗਾ ਮੁਕੱਦਮਾ ਦਾ ਚੋਰੀ ਦਾ।